ਜਿਵੇਂ ਕਿ ਤੁਹਾਨੂੰ ਪਤਾ, ਪਿਛਲੇ ਹੀ ਕੁਝ ਮਹੀਨਿਆਂ ਦੇ ਵਿੱਚ ਜਿਹੜੀ ਪੰਜਾਬ ਸਰਕਾਰ ਵੱਲੋਂ ਪੰਜ ਸੌ ਲੈਕਚਰਾਰਾਂ ਦੀ ਭਰਤੀ ਬਾਰੇ ਜਿਹੜੀ ਇੱਕ ਅਨਾਉਂਸਮੈਂਟ ਕੀਤੀ ਗਈ ਸੀ, ਅਫੀਸ਼ੀਅਲ ਉਹਨਾਂ ਦੇ ਮੰਤਰੀਆਂ ਦੁਆਰਾ ਕਿਹਾ ਜਾ ਚੁੱਕਿਆ ਕਿ ਅਸੀਂ ਪੰਜ ਸੌ ਲੈਕਚਰਰ ਦੀ ਭਰਤੀ ਦੇਣ ਜਾ ਰਹੇ ਹਾਂ। ਉਸ ਤੋਂ ਇਲਾਵਾ ਵੀ master cadre ਦੀ ਭਰਤੀ ਜਿਹੜੀ ਤਿੰਨ ਸਾਲ ਨਹੀਂ ਆਈ, ਇਸ ਸਾਲ ਦੇ ਵਿੱਚ master cadre ਭਰਤੀ ਆਉਣ ਦੀ ਕਿੰਨੀ ਪਰਸੈਂਟ ਸੰਭਾਵਨਾ, ਉਹ ਗੱਲ ਮੈਂ ਸਾਰੀ ਇਸ ਵੀਡੀਓ ਦੇ ਐਂਡ ਤੱਕ ਤੁਹਾਡੇ ਨਾਲ ਜਿਹੜੀ ਚਰਚਾ ਕਰਾਂਗਾ ਤੇ ਲੈਕਚਰਰ ਵਾਸਤੇ ਵੀ। ਜਿਵੇਂ ਕਿ ਤੁਹਾਨੂੰ ਪਤਾ, ਪਿਛਲੇ ਸਾਲ ਕੀ ਹੋਇਆ ਸੀ, ਜਿਹੜਾ ਪੀ ਐਸ ਟੈਟ ਸੀ, ਇਹਨਾਂ ਨੇ ਕੀ ਕੀਤਾ ਸੀ ਵੀ ਪੀ ਐਸ ਟੈਟ ਸ਼ਾਇਦ ਅਪ੍ਰੈਲ ਦੇ ਵਿੱਚ ਲੈਣ ਵਾਸਤੇ ਅਨਾਉਂਸਮੈਂਟ ਕਰ ਦਿੱਤੀ ਸੀ, ਪਰ ਉਹ ਅਪ੍ਰੈਲ 'ਚ ਨਹੀਂ ਹੋਇਆ। ਉਹ ਪੇਪਰ ਹੋਇਆ ਕਦੋਂ ਸੀ? ਹੋਇਆ ਸੀ ਜਾ ਕੇ ਇੱਕ ਦਸੰਬਰ ਨੂੰ। ਮਤਲਬ ਅਨਾਉਂਸ, ਕੱਲੀ ਅਨਾਉਂਸਮੈਂਟ ਕਰਨ ਦੇ ਨਾਲ ਹੀ ਭਰਤੀਆਂ ਨਹੀਂ ਆਉਂਦੀਆਂ, ਇੰਨੀ ਚੀਜ਼ ਤੁਸੀਂ ਧਿਆਨ 'ਚ ਰੱਖਣਾ। ਹੁਣ ਪੰਜਾਬ ਦੇ ਵਿੱਚ ਜਿਹੜਾ ਐ ਸਮਝ ਲਓ ਕਿ ਰਾਜਨੀਤੀ ਬਹੁਤ ਵੱਡੀ ਜਿਹੜੀ ਕਹਿ ਸਕਦੇ ਹਾਂ ਆਪਾਂ ਘਟੀਆ ਚੀਜ਼ ਬਣ ਚੁੱਕੀ ਹੈ। ਸੋ ਰਾਜਨੀਤੀ ਦੇ ਤੌਰ 'ਤੇ ਜਿਹੜੇ ਬੇਰੁਜ਼ਗਾਰਾਂ ਨੂੰ ਇਹਨਾਂ ਨੂੰ ਗੁੰਮਰਾਹ ਕੀਤਾ ਜਾਂਦਾ, ਤਾਂ ਇਸ ਚੀਜ਼ ਤੋਂ ਵੀ ਬਚਣਾ ਹੈਗਾ। ਸੋ ਹੁਣ ਜਿਹੜੀ ਮੇਨ ਗੱਲ ਹੈਗੀ ਵੀ ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ, ਠੀਕ ਹੈ, ਇਸ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਜਿਹੜੀ ਭਰਤੀ master cadre ਦੀ ਲੈਕਚਰਾਰ ਦੀ ਆਉਣ ਦੀ ਕਿੰਨੀ ਕੁ ਸੰਭਾਵਨਾ। ਦੇਖੋ, ਇਹ ਇੱਕ ਗੱਲ ਤਾਂ ਮੈਂ ਤੁਹਾਨੂੰ ਆਲਰੇਡੀ ਦੱਸਦਾ ਵੀ master cadre ਨਾਲੋਂ ਪਹਿਲਾਂ ਲੈਕਚਰਾਰ ਦੀ ਭਰਤੀ ਆਊਗੀ, ਪਰ ਬਾਅਦ ਵਿੱਚ master cadre ਦੀ ਆਊਗੀ। ਕਿ ਇਸੇ ਸਾਲ 'ਚ ਦੋ ਹਜ਼ਾਰ ਜਿਹੜਾ ਪੱਚੀ ਚੱਲ ਰਿਹਾ, ਕਿ ਇਸੇ ਸਾਲ ਦੇ ਐਂਡ ਤੱਕ ਭਰਤੀ ਆ ਜਾਊਗੀ, ਇਹ ਹਲੇ ਕਨਫਰਮ ਨਹੀਂ ਹੈਗਾ। ਜੇ ਤੁਹਾਨੂੰ ਕੋਈ ਇਦਾਂ ਕਹਿੰਦਾ ਹੈ ਕਿ ਵੀ ਇਸੇ ਸਾਲ 'ਚ ਭਰਤੀ ਆ ਜੂ, ਨਹੀਂ। ਕੱਲ੍ਹ ਨੂੰ ਪੰਦਰਾਂ ਤਰੀਕ ਹੈ ਵੀ ਲੁਧਿਆਣੇ ਵਿਖੇ ਇੱਕ ਵੱਡਾ ਪ੍ਰੋਟੈਸਟ ਹੈ। ਸੌ ਪਰਸੈਂਟ ਇਸੇ ਸਾਲ 'ਚ ਤੁਸੀਂ ਚਾਹੁੰਦੇ ਹੋ ਕਿ ਅਸੀਂ ਓਵਰਏਜ ਨਾ ਹੋਈਏ, ਸਾਡੀ ਪਚਵੰਜਾ ਪਰਸੈਂਟ ਵਾਲੀ ਸ਼ਰਤ ਅੱਗੇ ਲਾਗੂ ਨਾ ਹੋਵੇ, ਠੀਕ ਹੈ, ਅਸੀਂ ਵੱਡੀ ਗਿਣਤੀ ਐਸ ਐਸ ਟੀ master Punjabi ਦੀ ਭਰਤੀ ਲਈਏ, ਤਾਂ ਵੀ ਕੱਲ੍ਹ ਨੂੰ ਪੰਦਰਾਂ ਤਰੀਕ ਲੁਧਿਆਣੇ ਜਿਹੜਾ ਧਰਨਾ ਦਿੱਤਾ ਜਾ ਰਿਹਾ। ਜਸਵੰਤ ਸਿੰਘ ਘੁਬਾਇਆ ਨੰਬਰ ਉੱਪਰ ਸਕਰੀਨ ਤੁਹਾਡੇ ਸਾਹਮਣੇ ਸ਼ੋਅ ਹੋ ਰਿਹਾ, ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਇਹਨਾਂ ਦਾ ਗਰੁੱਪ ਵੀ ਹੈਗਾ, ਉਹ 'ਚ ਵੀ ਤੁਸੀਂ ਜੁਆਇਨ ਕਰ ਸਕਦੇ ਹੋ। ਤਾਂ ਜ਼ਰੂਰ ਪਹੁੰਚੋ ਵੀ ਵੱਧ ਤੋਂ ਵੱਧ ਜਿੰਨੀ ਵੱਡੀ ਗਿਣਤੀ ਤੁਸੀਂ ਪਹੁੰਚੋਗੇ, master cadre ਦੀ ਭਰਤੀ ਸੌ ਪਰਸੈਂਟ ਇਸ ਸਾਲ ਦੇ ਐਂ ਸਮਝ ਲਓ ਕਿ ਅਗਸਤ ਸਤੰਬਰ ਤੱਕ ਹੀ ਆ ਜਾਣੀ ਆ। ਸਾਲ ਦਾ ਐਂਡ ਤਾਂ ਚਲੋ ਛੱਡੋ ਦੂਰ ਹੈ, ਪਰ ਤੁਹਾਡੇ 'ਚ ਹਿੰਮਤ ਹੋਣੀ ਚਾਹੀਦੀ ਆ ਭਰਤੀ ਲਿਆਉਣ ਵਾਸਤੇ, ਠੀਕ ਹੈ। ਸਾਰਾ ਜਿੰਨਾ ਕੇਡਰ ਪੰਜਾਹ ਹਜ਼ਾਰ ਸਟੂਡੈਂਟ ਜਿਹੜੇ master cadre ਵਾਲੇ ਹੈਗੇ ਆ ਅੰਦਰ ਲੁਕੇ ਬੈਠੇ ਆ, ਲੈਕਚਰਾਰ ਵਾਲੇ ਜਿਹੜੇ ਐਮ ਏ, ਬਹੁਤ ਸਾਰਿਆਂ ਨੇ ਐਮ ਏ ਕੀਤੀ ਹੋਈ ਹੈ, ਪੋਲੀਟੀਕਲ ਹੈ, ਹਿਸਟਰੀ ਹੈ, ਕਿੰਨੇ ਹੀ ਸਬਜੈਕਟ ਨੇ ਯਾਰ। ਤੁਸੀਂ ਅੰਦਰ ਬੈਠੇ ਹੋ ਤਾਂ ਬਾਹਰ ਨਿਕਲੋ, ਜੇ ਕੁਛ ਲੈਣਾ, ਕੁਛ ਹੱਕ ਪ੍ਰਾਪਤ ਕਰ ਰਹੇ, ਨਹੀਂ ਘਰੇ ਹੀ ਬੈਠੇ ਰਹਿ ਜਾਓਗੇ, ਨਹੀਂ ਫਿਰ ਪੋਲੀਟੀਕਲ ਲੀਡਰ ਤੁਹਾਨੂੰ ਖਾ ਜਾਣਗੇ ਬਈ, ਤੁਹਾਡਾ ਪੈਸਾ, ਤੁਹਾਡੀ ਮਿਹਨਤ ਦੀ ਕਮਾਈ ਦੋ ਨੰਬਰ ਚਲੀ ਜਾਣੀ ਹੈ। ਇਸੇ ਕਰਕੇ ਵੀ ਇਹਨਾਂ ਚੀਜ਼ਾਂ ਤੋਂ ਬਚੋ ਤੇ ਜਲਦੀ ਤੋਂ ਜਲਦੀ ਵੀ ਪ੍ਰੋਟੈਸਟ ਕਰੋ। ਪਿਛਲੀ ਭਰਤੀ ਇਕਤਾਲੀ ਇਕਾਹਠ ਜੇ ਆਈ ਸੀ, ਉਹ master cadre ਦੀ ਭਰਤੀ ਆਈ ਸੀ, ਤਾਂ ਉਹ ਯੂਨੀਅਨ ਦੇ ਜਿਹੜੇ ਨੁਮਾਇੰਦੇ ਸੀ ਜਸਵੰਤ ਸਿੰਘ ਘੁਬਾਇਆ, ਮਨੀਸ਼ ਫਾਜ਼ਿਲਕਾ, ਉਹ ਜੇ ਟੈਂਕੀ ਤੇ ਚੜ੍ਹੇ ਸੀ, ਟੈਂਕੀ ਤੇ ਚੜ੍ਹ ਕੇ ਉਹਨਾਂ ਨੇ ਪ੍ਰੋਟੈਸਟ ਕੀਤਾ ਸੀ, ਤਾਂ ਭਰਤੀਆਂ ਆਈਆਂ ਸੀ ਵੀ, ਠੀਕ ਹੈ। ਤਾਂ ਇਸ ਲਈ ਵੀ ਹੁਣ ਵੀ ਪ੍ਰੋਟੈਸਟ ਤਾਂ ਕਰਨਾ ਹੀ ਪੈਣਾ। ਤੇ ਪੰਦਰਾਂ ਤਰੀਕ ਕੱਲ੍ਹ ਨੂੰ ਲੁਧਿਆਣੇ ਵਿਖੇ ਪ੍ਰੋਟੈਸਟ 'ਚ ਵੱਧ ਤੋਂ ਵੱਧ ਪਹੁੰਚੋ। ਜੇਕਰ ਨਹੀਂ ਵੀ ਪਹੁੰਚ ਸਕਦੇ, ਵੈਸੇ ਤਾਂ ਪਹੁੰਚੋ ਮੈਂ ਕਹਿਣਾ ਹੁੰਦਾ, ਪਰ ਜੇ ਨਹੀਂ ਵੀ ਪਹੁੰਚ ਸਕਦੇ ਵੀ ਫੰਡ ਜ਼ਰੂਰ ਦਿਓ। ਇਹ ਜਸਵੰਤ ਸਿੰਘ ਘੁਬਾਇਆ ਨੰਬਰ ਤੁਹਾਡੇ ਸਾਹਮਣੇ ਇੱਕ ਵਾਰੀ ਫੇਰ ਸ਼ੋਅ ਹੋ ਰਿਹਾ। ਸੋ ਇਹ ਜਾਣਕਾਰੀ ਸੀ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਿਲਕੁਲ ਫ੍ਰੀ master cadre ਦੀ ਤੇ ਲੈਕਚਰਰ ਦੀ ਤਿਆਰੀ ਵਾਸਤੇ ਤੁਹਾਨੂੰ ਇਨ ਫਿਊਚਰ ਵੀਡੀਓ ਆਪਣੇ ਚੈਨਲ ਤੇ ਮਿਲਦੀਆਂ ਰਹਿੰਦੀਆਂ ਤੇ ਚੱਲ ਵੀ ਰਹੀਆਂ, ਪੰਜਾਬੀ ਵਾਸਤੇ ਵੀ ਤੇ ਐਸ ਐਸ ਟੀ ਵਾਸਤੇ ਵੀ। ਸੋ ਇਹ ਜਾਣਕਾਰੀ ਸੀ ਵੀ ਸ਼ੇਅਰ ਕਰੋ, ਲਾਈਕ ਕਰੋ। ਤੁਹਾਡਾ ਕੀ ਸੁਜੈਸ਼ਨ ਹੈ ਕਮੈਂਟ ਕਰਕੇ ਦੱਸਿਓ। ਧੰਨਵਾਦ।